ਜੈ ਭਾਰਤ, ਜੈ ਭੀਮ। ਸਾਰਿਆਂ ਨੂੰ ਨਮਸਕਾਰ। ਮੇਰਾ ਨਾਮ ਬਿਮਲਾ ਹੈ, ਪਿੰਡ ਕਮਾਲੇ ਵਾਲੇ ਦੇ ਰਹਿਣ ਵਾਲੇ ਹਾਂ। ਸਾਡਾ ਕੰਮ ਇੱਥੇ ਦਰਿਆ ਤੇ ਨਿਕਲਿਆ ਕਿਲਚਿਆਂ ਪੱਥਰ ਦਾ। 2.5 ਮਹੀਨਿਆਂ ਤੋਂ ਬਾਅਦ ਚ ਕਿਤੇ ਸਾਨੂੰ ਕੰਮ ਮਿਲਿਆ। 2.5 ਮਹੀਨੇ ਹੋ ਗਏ ਸਾਨੂੰ ਡਿਮਾਂਡ ਜਮ੍ਹਾਂ ਕਰਾਏ। 30 ਬੰਦਿਆਂ ਦੀ ਅਸੀਂ ਡਿਮਾਂਡ ਦਿੱਤੀ ਸੀ, 25 ਬੰਦਿਆਂ ਦੀ ਉਹਨਾਂ ਨੇ ਕੰਮ ਕੱਢਿਆ ਛੱਡੇ। ਉਹ ਵੀ ਹੁਣ ਸਾਨੂੰ ਹਾਜ਼ਰੀ ਦੀ ਵੀ ਦਿੱਕਤ ਆ ਰਹੀ ਹੈ। ਤੇ ਸਰਕਾਰ ਤੋਂ ਸਾਡੀ ਇਹੀ ਬੇਨਤੀ ਵੀ ਸਾਨੂੰ ਜਿਹੜਾ ਕੰਮ ਕਰਾਵੇ ਉਹਨੂੰ ਆਈਡੀ ਵੀ ਦਿੱਤੀ ਜਾਵੇ। ਅਸੀਂ ਕਿਸੇ ਬਾਹਰ ਦੇ ਬੰਦੇ ਤੇ ਕਿਵੇਂ ਯਕੀਨ ਕਰੀਏ ਵੀ ਮੇਰੀ ਜੇ ਕੰਮ ਕਰੇ ਸਾਨੂੰ ਵੀ ਪਤਾ ਲੱਗੇ ਵੀ ਲਾਈ ਹੈ ਕਿ ਨਹੀਂ। ਜੈ ਭੀਮ, ਜੈ ਭਾਰਤ।
ਖੜੋ, ਖੜੋ, ਖੜੋ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਪ੍ਰੋਜੈਕਟ ਪਾਸ ਹੈ ਕਿਲਚਿਆਂ ਦਾ, ਬਿਲਕੁਲ ਬਾਰਡਰ ਤੇ ਸਾਡੇ ਦਰਿਆ ਹੈ, ਨਾਲ ਹੀ ਆ ਤਾਰਾਂ ਨੇ। ਤਾਂ ਇੱਥੇ ਅੱਜ ਲੇਬਰ ਲੱਗੀ ਹੋਈ ਆ। ਬਿਮਲਾ ਰਾਣੀ ਸਾਡੇ ਸਰਕਲ ਪ੍ਰਧਾਨ ਨੇ, ਪਿੰਡ ਕਮਲ ਵਾਲਾ, ਕਮਾਲੇ ਵਾਲਾ 56। ਤਾਂ ਇਹ ਬੜੇ ਦੁੱਖ ਦੀ ਗੱਲ ਆ ਕਿ ਅਸੀਂ ਜਿੰਨੇ ਬੰਦਿਆਂ ਦਾ ਨਾਮ ਦਿੱਤਾ ਸੀ, ਇਹ ਕੱਢਦੇ ਨਹੀਂ ਹੈ।
ਤਾਂ ਇਹ 2005 ਤੋਂ ਕਾਨੂੰਨ ਬਣਿਆ, 2025 ਚੜ੍ਹ ਗਿਆ, ਲਗਭਗ 20 ਸਾਲ ਹੋ ਗਏ, 21ਵਾਂ ਚੜ੍ਹਿਆ ਹੋਇਆ, ਇਹ ਸਮੱਸਿਆ ਆ ਰਹੀ ਹੈ। ਦੂਸਰੀ ਗੱਲ ਆ ਕਿ ਤੁਸੀਂ ਜਿਹੜੀ ਗੱਲ ਕੀਤੀ ਆ ਕਿ ਸਾਨੂੰ ਆਈਡੀ ਚਾਹੀਦੀ ਆ, ਦੂਜੇ ਬੰਦੇ ਨੂੰ ਆਈਡੀ ਦਿੱਤੀ ਹੋਈ ਆ, ਇਹ ਬਿਲਕੁਲ ਗੈਰ ਕਾਨੂੰਨੀ ਕੰਮ ਆ। ਸਰਕਾਰ ਤੇ ਸਰਕਾਰ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਬਣਾਇਆ ਹੋਇਆ, ਮਿਲੀ ਭੁਗਤ ਕਰਦੇ ਨੇ ਇਹ। ਆਈਡੀ ਬਿਲਕੁਲ ਠੀਕ ਕਹਿੰਦੇ ਆ ਕਿ ਜਿਹੜੀ ਲੇਬਰ ਕੰਮ ਕਰਦੀ ਆ, ਉਹ ਚੋਣ ਕਰੇਗੀ ਕਿ ਸਾਡਾ ਆਗੂ ਲੀਡਰ ਆ ਹੈ, ਹਾਜ਼ਰੀ ਲਾਉਣ ਵਾਲਾ ਆ ਬੰਦਾ ਹੈ, ਤਾਂ ਉਹਦਾ ਸੈਕਟਰੀ ਲਿਖ ਕੇ ਦੇਵੇਗਾ ਤੇ ਸਰਪੰਚ ਉੱਤੇ ਮੋਹਰ ਲਾ ਕੇ ਦੇਵੇਗਾ, ਮਤਾ ਪਾਸ ਕਰਕੇ ਦੇਵੇਗਾ। ਤੇ ਆਈਡੀ ਉਸੇ ਪਿੰਡ ਦੀ ਹੋਏਗੀ, ਉਸੇ ਲੇਬਰ ਦੀ ਹੋਏਗੀ, ਉਸੇ ਲੀਡਰਸ਼ਿਪ ਆਗੂ ਕੋਲੇ ਹੋਏਗੀ। ਪਰ ਹੁੰਦਾ ਕੀ ਆ ਕਿ ਅਸੀਂ ਚੱਕੇ ਹੋਏ ਆ ਨੈੱਟ ਤੋਂ, ਰਾਤ ਨੂੰ ਹਾਜ਼ਰੀਆਂ ਲੱਗੀਆਂ ਹੋਈਆਂ, ਬੰਦੇ ਹੁੰਦੇ ਨਹੀਂ, ਇਹ ਹਨੇਰੇ ਦੀਆਂ ਹਾਜ਼ਰੀਆਂ ਲੱਗੀਆਂ ਹੁੰਦੀਆਂ, ਉਹ ਮਸਟੋਲ ਕਿਸੇ ਹੋਰਨਾਂ ਬੰਦਿਆਂ ਦੇ ਨਿਕਲੇ ਹੁੰਦੇ ਆ ਜਿਨ੍ਹਾਂ ਨੇ ਕੰਮ ਤੇ ਨਹੀਂ ਜਾਣਾ ਹੁੰਦਾ। ਇਹ ਚੱਲਦੀ ਆ ਮਿਲੀ ਭੁਗਤ, ਧੋਖਾਧੜੀ, 420, ਠੱਗੀ ਠੋਰੀ ਇਹ ਪ੍ਰਸ਼ਾਸਨ ਕਰਦਾ। ਇਹਦੇ ਲਈ ਬਹੁਤ ਜਲਦੀ ਆਪਾਂ ਮਾਨਯੋਗ ਪੰਜਾਬ ਹਰਿਆਣਾ ਵਿੱਚ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਦਾਇਰ ਕਰਨੀ ਆ, ਜਿਹਦੇ ਵਿੱਚ ਆਹ ਸੋਮਵਾਰ ਨੂੰ ਅਸੀਂ ਇੱਕ ਕਮੇਟੀ ਸੱਦੀ ਆ, ਜਿਹਦੇ 'ਚ ਮੈਂ ਬਿਮਲਾ ਰਾਣੀ ਨੂੰ ਵੀ ਕਹਾਂਗਾ, ਲੇਬਰ ਲਾ ਕੇ ਦੋ ਜਣੇ ਉਸ ਮੀਟਿੰਗ 'ਚ ਹਿੱਸਾ ਲਿਆ ਜੇ, ਉੱਥੇ ਤੈਅ ਹੋ ਜਾਏਗਾ ਕਿ ਚੰਡੀਗੜ੍ਹ ਕਿਹਨੇ ਕਿਹਨੇ ਜਾਣਾ, ਕਦੋਂ ਜਾਣਾ ਹੈ। ਇਹ ਮੁੱਦਿਆਂ ਨੂੰ ਲੈ ਕੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਸੀਂ ਸਾਰੇ ਹੀ ਇਹ ਗੱਲਾਂ ਆਪਣੀਆਂ ਰੱਖਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮਨਰੇਗਾ ਕਾਨੂੰਨ ਪੂਰੀ ਤਰ੍ਹਾਂ ਲਾਗੂ ਹੋ ਜੇ ਤਾਂ ਇਹੋ ਜਿਹੀ ਲੇਬਰ ਨੂੰ ਕਿਤੇ ਦਿੱਕਤ ਨਾ ਆਵੇ। ਵੇਖੋ ਕਿੰਨੀ ਦੁੱਖ ਦੀ ਗੱਲ ਆ ਕਿ 2.5-3 ਮਹੀਨਿਆਂ ਬਾਅਦ ਕੰਮ ਮਿਲਿਆ, ਕਲਪ ਕਲਪ ਕੇ ਕੰਮ ਮਿਲਿਆ, ਗੇੜੇ ਮਾਰ ਮਾਰ ਕੇ ਕੰਮ ਮਿਲਿਆ। ਪਰ ਜਿਹੜੀ ਲੇਬਰ ਕੰਮ ਕਰਦੀ, ਉਹਨਾਂ ਨੂੰ ਨਹੀਂ ਕੰਮ ਮਿਲਦਾ। ਜਿਹੜੀ ਲੇਬਰ ਘਰੇ ਬੈਠੀ ਆ, ਜਿਨ੍ਹਾਂ ਦੇ ਪੈਸੇ ਉਹਨਾਂ ਨੇ ਆਪ ਕਢਵਾ ਕੇ ਵੰਡ ਕੇ ਖਾਣੇ ਆ, ਉਹਨਾਂ ਦਾ ਨੈੱਟ ਤੇ ਵੇਖੋ, ਡਾਟਾ ਚੱਕੋ, ਉਹਨਾਂ ਦਾ ਕੰਮ ਚੱਲੀ ਜਾਂਦਾ। ਤਾਂ ਇਹਨਾਂ ਦੇ ਹੱਲ ਹੋਣਗੇ। ਸੋਮਵਾਰ ਨੂੰ ਵੱਡੇ ਪੱਧਰ ਤੇ ਆਗੂ ਲੀਡਰਾਂ ਦੀ ਮੀਟਿੰਗ ਆ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।